ਭਾਈ ਸਾਡਾ ਚੈਲੰਜ ਹੈ ਕਿ ਕੋਈ ਅੰਮ੍ਰਿਤਸਰ ਚ ਦੇ ਕੇ ਦਿਖਾਵੇ ਕੁਆਟਰ ਭਾਈ।
ਥਰਮਾਕੋਲ ਦੇ ਪੀਸ ਤਾਂ ਨਹੀਂ ਹੈਗੇ ਕਿਤੇ? ਹਾਂਜੀ ਭਾਜੀ, ਕੀ ਹਾਲ ਜੇ?
ਬਸ ਵਧੀਆ ਭਾਈ, ਤੁਸੀਂ ਸੁਣਾਓ?
ਭਾਜੀ, ਲੱਗਾ ਤਾਂ ਬੜੇ ਢੇਰ ਲਾਏ ਜੇ, ਕਿੰਨੇ ਹੀ ਲੱਗੇ ਦੱਸੋ ਜਰਾ।
ਲੈਗ ਭਾਈ ₹40 ਪੀਸ।
ਭਾਜੀ, ਚਿਕਨ ਦੀ ਲੈਗ ਹੈਗੀ ਨੇ, ₹40 ਪੀਸ, ਕੀ ਹੋ ਗਿਆ ਤੁਹਾਨੂੰ?
₹40 ਪੀਸ ਭਾਈ, ਆ ਦੇਖੋ।
ਭਾਈ ਦਿਖਾਓ ਜਰਾ, ਦਿਖਾਓ ਜਰਾ। ਭਾਜੀ, ₹40 ਲੈਗ।
₹40 ਦਾ ਲੈਗ।
ਠੀਕ ਹੈ ਨਾ? ਤੇ ਤੁਸੀਂ ਕਹਿੰਦੇ ਵੀ ਦਿਖਾਓ, ਦਿਖਾਓ, ਥਰਮਾਕੋਲ ਦੇ ਪੀਸ ਤਾਂ ਨਹੀਂ ਹੈਗੇ ਕਿਤੇ?
ਆਹੋ ਭਾਈ, ਦੇਖ ਲਓ, ਚੈੱਕ ਕਰ ਲਓ ਤੁਹਾਡੇ ਸਾਹਮਣੇ।
ਕੀ ਬਾਤ ਹੈ ਭਾਜੀ। ਹਾਂਜੀ
ਪੀਸ ਦਾ ਜਿਹੜਾ ਆਪਣਾ weight ਆ, ਉਹ ਵੀ 100 ਗ੍ਰਾਮ ਤੋਂ ਪਲੱਸ ਆ ਭਾਈ।
ਹਾਂਜੀ,
ਜਦੋਂ ਮਰਜ਼ੀ ਆ ਜਾਓ, ਮੈਂ ਚੈਲੰਜ ਕਰਦਾ, ਕੋਈ ਅੰਮ੍ਰਿਤਸਰ ਚ ਦੇ ਕੇ ਦਿਖਾ ਦੇ ₹40 ਲੈਗ ਪੀਸ ਫਰਾਈ। ਗ੍ਰੇਵੀ ਵਾਲਾ ਭਾਈ ₹50 ਦਾ ਜੀ।
ਕੀ ਬਾਤ ਹੈ। ਗ੍ਰੇਵੀ ਵਾਲਾ 50 ਰੁਪਏ ਦਾ।
ਹਾਂਜੀ, ₹50 ਦਾ।
ਕੀ ਬਾਤ ਹੈ ਜੀ, ਕੀ ਬਾਤ ਹੈ। ਪੀਸ ਚੈੱਕ ਕਰੋ ਜੀ, ਕੀ ਬਾਤ ਹੈ। 100 100 ਗ੍ਰਾਮ ਦਾ, ਘੱਟੋ ਘੱਟ 100 100 ਗ੍ਰਾਮ ਦਾ ਇੱਕ ਪੀਸ ਹੈਗਾ ਵੀ ਦੇਖੋ, ਪਰ ਪਲੇ ਹੋਏ ਪੀਸ ਹੈਗੇ ਜੇ, ਪਲੇ।
ਦੇਖੋ ਭਾਈ, 100 120 ਗ੍ਰਾਮ ਦਾ ਪੀਸ ਭਾਜੀ।
ਮੈਂ ਸੁਣਿਆ ਗ੍ਰੇਵੀ ਦਾ ਪੀਸ, ਗ੍ਰੇਵੀ ਕਰਕੇ ਵੀ ਤੁਸੀਂ ਪੀਸ ਦਿੰਦੇ ਹੋ?
ਗ੍ਰੇਵੀ ਵਾਲਾ ਲੈਗ ਚਾਹੀਦਾ ਭਾਈ, ₹50 ਪੀਸ ਹੈਗਾ ਜੀ।
ਸਿਰਫ 50 ਰੁਪਏ ਪੀਸ?
ਹਾਂਜੀ।
ਭਾਜੀ, ਇੰਨਾ ਸਸਤਾ?
ਭਾਜੀ ਚਲੀ ਜਾਂਦਾ ਸਾਡਾ, ਚਲਾਈ ਜਾਂਦੇ ਆ, ਸਾਡਾ ਸਰਦਾ, ਆਪਾਂ ਸਾਰੀ ਜਾਂਦੇ ਆ। ਹੋਰ ਭਾਈ ਆਹ ਦੇਖੋ, ਆਪਣੇ ਕੋਲ ਤਰੀ ਵਾਲਾ ਚਿਕਨ ਆ, ਜਿੱਦਾਂ ਹੋਮਮੇਡ ਬਣਾਉਂਦੇ ਨਾ ਆਪਾਂ ਘਰੇ, ਉਹੀ ਆ, ਦੇਖ ਲਓ ਤਰੀ।
ਇਹ ਦਿਖਾਓ। ਅੱਛਾ ਜੀ, ਕੀ ਬਾਤ ਹੈ।
ਤੇ ਪੀਸ ਵੀ ਇਹ 'ਚ ਸਾਰੇ ਜੈਨੂਇਨ ਪੀਸ ਆ, ਦੇਖ ਲਓ। ਕੋਈ ਝੂਠ <laughs> ਕੁਛ ਵੀ ਨਹੀਂ ਭਾਜੀ, ਬਿਲਕੁਲ ਆਪਣੇ ਨੈਚੁਰਲ ਮਸਾਲੇ, ਜਿਹੜੇ ਗਰਮ ਮਸਾਲਾ ਹੋ ਗਿਆ, ਚਿਕਨ ਮਸਾਲਾ ਹੋ ਗਿਆ, ਇਹੀ ਪੈਂਦੇ ਆ, ਕੋਈ ਜ਼ਿਆਦਾ ਨਹੀਂ।
ਅੱਛਾ, ਕੋਈ ਆਰਟੀਫਿਸ਼ੀਅਲ ਮਸਾਲੇ ਕੋਈ ਨਹੀਂ? ਕੀ ਬਾਤ ਹੈ। ਭਾਜੀ, ਇਹ ਪਲੇਟ ਦਾ ਹਿਸਾਬ ਹੈਗਾ?
ਪਲੇਟ ਦਾ ਹਿਸਾਬ, ਚਿਕਨ ਦਾ ਹਿਸਾਬ ਆ।
ਆ ਕਿੰਨੀ ਪਲੇਟ ਹੈਗੀ ਜੀ?
ਇਹ ਭਾਜੀ 100 ਦਾ ਕੁਆਟਰ ਆ, 200 ਦਾ ਹਾਫ ਆ, 350 ਦਾ ਫੁੱਲ ਆ।
ਦੁਬਾਰਾ ਦੁਬਾਰਾ ਬੋਲਣਾ, ਮੈਨੂੰ ਯਕੀਨ ਨਹੀਂ ਆਉਂਦਾ ਭਾਈ।
100 ਰੁਪਏ ਦਾ ਕੁਆਟਰ, 200 ਦਾ ਹਾਫ, 350 ਦਾ ਫੁੱਲ।
350 ਦਾ ਫੁੱਲ। 350। ਕੁਆਂਟੀਟੀ ਕਿੰਨੀ ਕੁ ਹੋਏਗੀ?
ਭਾਜੀ ਫੁੱਲ 'ਚ 16 ਪੀਸ ਆ।
16 ਪੀਸ ਫੁੱਲ ਵਿੱਚ।
16 ਪੀਸ।
ਕੀ ਬਾਤ ਹੈ ਜੀ।
ਘੁੰਮ ਲਓ ਸਾਰਾ ਸ਼ਹਿਰ ਭਾਜੀ, 16 ਪੀਸ ਲੈ ਕੇ ਆ ਜਾਓ ਮੇਰੇ ਕੋਲ ਜਦੋਂ ਮਰਜ਼ੀ।
<laughs> ਕਿੱਥੋਂ ਨਹੀਂ ਮਿਲਨੇ ਸਰ, ਕਿੱਥੋਂ ਨਹੀਂ ਮਿਲਨੇ?
ਪੀਸ ਤੁਹਾਡੇ ਸਾਹਮਣੇ ਆ। ਚਿਕਨ ਪੂਰਾ ਸਾਫ ਸੁਥਰਾ ਚਿਕਨ ਆ ਭਾਜੀ, ਇੱਕ ਵੀ ਕੋਈ ਪੋਟ ਕਲੇਜੀ ਦਾ ਪੀਸ ਵੀ ਨਹੀਂ ਹੁੰਦਾ ਆਪਣੇ ਕੋਲ ਭਾਜੀ।
ਠੀਕ ਹੈ, ਠੀਕ ਹੈ, ਠੀਕ ਹੈ। ਬਾਤ ਕੀ ਬਾਤ।
ਚਿਕਨ ਮਤਲਬ ਚਿਕਨ।
ਚਿਕਨ ਤੋਂ ਫਰੈਸ਼ ਲੈ ਕੇ ਆਉਂਦੇ ਹੋ ਨਾ?
ਭਾਜੀ ਮੇਰੇ ਕੋਲ 11 11:30 ਰਾਤ ਨੂੰ ਜਦੋਂ ਮਰਜ਼ੀ ਆ ਜਾਓ, ਦੁਕਾਨ ਬੰਦ ਕਰਕੇ ਜਾਵਾਂਗਾ, ਚਿਕਨ ਵੇਚ ਕੇ ਜਾਵਾਂਗਾ।
ਕੀ ਬਾਤ ਹੈ ਜੀ, ਕੀ ਬਾਤ ਹੈ।
ਜਿੰਨਾ ਤੁਹਾਨੂੰ ਚਿਕਨ ਦਿਖਦਾ ਪਿਆ ਨਾ ਲਾਗੇ ਛਾਗੇ ਭਾਜੀ, ਦੇਖ ਲਓ, ਇੱਧਰ ਵੀ ਦੇਖ ਲਓ, ਥੱਲੇ ਵੀ ਦੇਖ ਲਓ, ਆ ਚਿੱਲੀ ਵੀ ਦੇਖ ਲਓ, ਆ ਸਾਰਾ ਚਿਕਨ ਵੇਚ ਕੇ ਜਾਣਾ ਭਾਜੀ ਰੋਜ਼।
ਹਾਂਜੀ ਹਾਂਜੀ, ਕੀ ਬਾਤ ਹੈ, ਕੀ ਬਾਤ ਹੈ ਭਾਜੀ,
ਰੋਜ਼ ਵੇਚ ਕੇ ਜਾਈਦਾ, ਰੋਜ਼ ਫਰੈਸ਼ ਲਿਆਈਦਾ, ਰੋਜ਼ ਗਾਹਕਾਂ ਨੂੰ ਫਰੈਸ਼ ਖਵਾਈਦਾ।
ਕੀ ਭਾਜੀ, ਅਗਲੀ ਆਈਟਮ ਕੀ ਹੈ?
ਭਾਈ ਇਹ ਚਿੱਲੀ ਚਿਕਨ ਆਪਣਾ ਭਾਜੀ।
ਚਿੱਲੀ ਚਿਕਨ ਇਹ ਤੇ ਮਹਿੰਗਾ ਹੋਣਾ ਜੀ।
ਨਹੀਂ, ਸੇਮ ਪ੍ਰਾਈਸ ਆ ਭਾਜੀ, ਬਿਲਕੁਲ ਸੇਮ ਪ੍ਰਾਈਸ ਆ ਭਾਜੀ।
ਚਿੱਲੀ ਚਿਕਨ ਕਿੰਨਾ ਕਹਿੰਦੇ ਪਏ ਹੋ? ਦੁਬਾਰਾ ਬੋਲਣਾ ਵੀ ਕਿੰਨਾ?
ਸੇਮ ਪ੍ਰਾਈਸ ਆ, 100 ਰੁਪਏ ਦਾ ਕੁਆਟਰ, 200 ਦਾ ਹਾਫ, 350 ਦਾ ਫੁੱਲ।
350 ਦਾ ਫੁੱਲ, ਮਤਲਬ ਇੱਕ ਮੁਰਗਾ ਸਬੂਤਾ ਹੋ ਗਿਆ 16 ਪੀਸਾਂ ਵਾਲਾ।
ਭਾਜੀ ਮੈਂ ਕਹਿੰਦਾ ਮੁਰਗੇ ਤੋਂ ਵੀ ਜ਼ਿਆਦਾ ਹੀ ਹੁੰਦੇ ਭਾਈ।
ਅੱਛਾ, ਮੁਰਗੇ ਤੋਂ ਵੀ ਜ਼ਿਆਦਾ। ਕੀ ਬਾਤ ਹੈ। ਕੁਆਂਟੀਟੀ
ਆਇਲ ਤੁਸੀਂ ਚੈੱਕ ਕਰ ਲਓ, ਰੋਜ਼ ਤੇ ਰੋਜ਼ ਚੇਂਜ ਹੁੰਦਾ ਭਾਜੀ।
ਇਹ ਰੋਜ਼ ਰੋਜ਼ ਚੇਂਜ ਹੁੰਦਾ ਵਾ।
ਭਾਜੀ ਦੇਖ ਲਓ, ਤੁਹਾਡੇ ਸਾਹਮਣੇ ਹੀ ਆ।
ਆਇਲ ਕਿਹੜਾ ਪਾਉਂਦੇ ਹੋ ਚ?
ਭਾਜੀ ਫੋਰਚੂਨ ਦਾ ਰਿਫਾਈਂਡ ਪੈਂਦਾ ਵਾ, ਮੈਂ ਤੁਹਾਨੂੰ ਐਵੇਂ ਝੂਠ ਕਿਉਂ ਬੋਲਾਂ। ਮੈਂ ਤੁਹਾਨੂੰ ਭਾਜੀ ਲੈਗ ਦੀ ਪਲੇਟ ਲਾ ਕੇ ਦਿਖਾਉਣਾ ਤੁਹਾਨੂੰ।
ਕੀ ਬਾਤ ਭਾਈ, ਸਪੈਸ਼ਲ ਅੱਜ ਦੇ ਦਿਨ ਵਾਸਤੇ ਸਪੈਸ਼ਲ ਵੱਡੇ ਪੀਸ ਲਾਏ ਜੇ ਕਿ ਹਮੇਸ਼ਾ ਹੀ ਇੰਨੇ ਪੀਸ ਹੁੰਦੇ?
ਭਾਈ ਜਦੋਂ ਮਰਜ਼ੀ ਆ ਕੇ ਚੈੱਕ ਕਰ ਲਿਓ, ਇਸ ਤਰ੍ਹਾਂ ਦੇ ਇਸ ਤਰ੍ਹਾਂ ਹੀ ਮਿਲਣਗੇ ਭਾਈ।
ਹਾਂਜੀ, ਲਾਓ ਫਿਰ ਲਓ ਲਓ ਜੀ, ਆ ਹੋ ਚੱਲਿਆ ਫਰਾਈ। ਕਿਆ
ਆ ਚੀਰਾ ਲਾਈਦਾ ਭਾਈ ਤਾਂ ਕਿ ਲੈਗ ਅੰਦਰੋਂ ਕੱਚਾ ਨਾ ਰਹੇ, ਜਿੱਦਾਂ ਹਾਫ ਫਰਾਈ ਆਇਆ ਨਾ, ਕੱਚਾ ਵਾ ਅੰਦਰੋਂ।
ਅੱਛਾ ਅੱਛਾ, ਪਹਿਲੇ ਹਾਫ ਫਰਾਈ ਕੀਤਾ ਹੁੰਦਾ।
ਹਾਂਜੀ, ਆਈ ਤੁਹਾਨੂੰ ਕੁਆਟਰ ਪਲੇਟ ਆਪਾਂ ਚਿਕਨ ਗ੍ਰੇਵੀ ਵਾਲੇ ਤਰੀ ਵਾਲੇ ਵੀ ਲਾ ਕੇ ਦਿਖਾ। ਇਸ ਤਰ੍ਹਾਂ ਹੀ ਕਸਟਮਰ ਕਹਿੰਦਾ ਨਾ ਭਾਜੀ ਕਿ ਪੀਸ ਸਾਨੂੰ ਹੱਡੀ ਵਾਲੇ ਚਾਹੀਦੇ ਆ ਜਾਂ ਬੋਨਲੈਸ ਚਾਹੀਦੇ, ਉਸ ਤਰ੍ਹਾਂ ਦੇ ਪਾ ਲਈਦੇ ਆ।
ਠੀਕ ਠੀਕ ਹੈ ਜੀ, ਠੀਕ ਹੈ। ਤੇ ਕੁਆਟਰ ਲਾਉਣ ਲੱਗੇ?
ਕੁਆਟਰ ਲਾ ਲੱਗਾ ਭਾਜੀ, 100 ਰੁਪਏ ਦਾ ਕੁਆਟਰ ਆ ਭਾਜੀ।
ਕੁਆਟਰ ਭਾਜੀ ਕਿੰਨੇ ਕੁਆਟਰ ਕਹਿੰਦੇ ਪਏ ਹੋ?
ਦੇਖ ਲਓ, 4 ਪੀਸ ਆ, ਇੱਕ ਲੱਗ ਗਿਆ ਤੇ 3 ਪੀਸ ਦੂਸਰੇ ਨੇ।
100 ਰੁਪਏ ਕੁਆਟਰ। ਪੀਸ ਕਿੰਨੇ ਆਏ ਇਹ ਚੋਂ? ਇੱਕ ਲੈਗ ਪੀਸ ਵੀ ਆ ਗਿਆ ਜੇ। ਕੀ ਬਾਤ ਹੈ ਭਾਈ, ਦੁਕਾਨ ਲੁਟਾਉਣ ਲੱਗੇ ਦੱਸੋ ਪਹਿਲੇ।
ਭਾਜੀ ਮਾਲਕ ਦੇ ਬੈਠਾ ਨੂੰ ਦੇਣ ਵਾਲਾ, ਐਡੀ ਛੇਤੀ ਨਹੀਂ ਆਪਾਂ ਲੁੱਟਦੇ ਭਾਜੀ।
ਕੀ ਬਾਤ ਹੈ।
ਭਾਈ ਇਹ ਦੇਖੋ ਹੁਣ ਚੱਲਿਆ ਆ ਹੁਣ ਗਰਮ ਤੇ ਇਹ ਤੜਕਾ ਭਾਜੀ ਇਹ ਰੈਡੀ ਕੀਤਾ ਹੁੰਦਾ, ਇਹ ਸਪੈਸ਼ਲ ਮਸਾਲਾ ਭਾਜੀ ਆਪਾਂ ਆਪਣੇ ਘਰੇ ਬਣਾਉਂਦੇ ਆ ਤੇ ਫਿਰ ਇਹਨੂੰ ਤਿਆਰ ਕਰਦੇ ਆ।
ਹਾਂ ਠੀਕ ਹੈ ਜੀ। ਭਾਜੀ, ਰੈਡੀ ਰੈਡੀ ਕੀਤਾ ਹੁੰਦਾ ਪਹਿਲੇ? ਠੀਕ ਹੈ,
ਤੇ ਮੈਂ ਗਰੰਟੀ ਨਾਲ ਕਹਿੰਦਾ ਭਾਜੀ, ਆ ਕੋਈ ਦੇ ਕੇ ਦਿਖਾਵੇ 100 ਰੁਪਏ 'ਚ।
ਹਾਂਜੀ। ਤੇ 100 ਰੁਪਏ ਚੋਂ 4 ਪੀਸ ਵੀ ਆ ਗਏ ਜੇ।
4 ਪੀਸ ਭਾਜੀ।
ਠੀਕ ਹੈ, ਕੁਆਟਰ ਪਲੇਟ ਆ ਗਈ ਜੇ।
ਹਾਂਜੀ, ਇਹ ਕਸਟਮਰ ਨੇ ਡਿਮਾਂਡ ਕੀਤੀ ਪੱਟ ਵਾਲੇ ਪੀਸ ਹੀ ਪਾਣੇ ਤੇ ਆਪਾਂ ਪੱਟ ਵਾਲੇ ਪੀਸ ਹੀ ਪਾਏ ਭਾਜੀ। ਇਹ 100 ਰੁਪਏ ਦਾ ਦੇਖ ਲਓ ਭਾਈ ਕੁਆਟਰ ਚਿਕਨ ਆ ਤੁਹਾਡੇ ਸਾਹਮਣੇ ਆ।
ਅੱਛਾ ਬੋਲੋ। 100 ਰੁਪਏ ਕੁਆਟਰ ਚਿਕਨ।
ਹਾਂਜੀ।
ਤੇ ਭਾਜੀ ਦਾ ਚੈਲੰਜ ਹੈਗਾ ਜੀ,
ਭਾਈ, ਸਾਡਾ ਚੈਲੰਜ ਹੈ ਕਿ ਕੋਈ ਅੰਮ੍ਰਿਤਸਰ ਚ ਦੇ ਕੇ ਦਿਖਾਵੇ ਕੁਆਟਰ। ਭਾਈ, ਕੁਆਟਰ ਵੈਸੇ ਕੋਈ ਦਿੰਦਾ ਹੀ ਨਹੀਂ ਆ, ਹਾਫ ਜਾਂ ਫੁੱਲ ਦੀ ਹੁੰਦੀ ਕੁਆਂਟੀਟੀ ਭਾਜੀ।
ਠੀਕ ਹੈ। ਇਹ ਪਲੇਟ ਚੈੱਕ ਕਰੋ ਇਹ, ਠੀਕ ਹੈ, ਕੁਆਟਰ ਪਲੇਟ ਜੇ, ਚਾਰ ਪੀਸ ਚ ਹੋ ਗਏ, ਪੀਸ ਤੁਸੀਂ ਆਪਣੀ ਮਰਜ਼ੀ ਦੇ ਪਵਾ ਸਕਦੇ ਹੋ।
ਭਾਜੀ, ਕਸਟਮਰ ਦੀ ਮਰਜ਼ੀ ਆ।
ਤੇ 100 ਰੁਪਏ ਦੀ ਪਲੇਟ, 100 ਰੁਪਏ ਦੀ, 100 ਰੁਪਏ ਕੁਆਟਰ ਪਲੇਟ ਹੋ ਗਈ ਨਾ, ਤੇ ਇੱਕ ਬੰਦੇ ਲਈ ਕਾਫੀ ਹੈ, ਇੱਕ ਬੰਦੇ ਲਈ ਕਾਫੀ ਹੈ।
100 ਰੁਪਏ ਦੀ, ਹਾਂ, 100 ਰੁਪਏ ਦੀ ਕੁਆਟਰ ਪਲੇਟ ਇੱਕ ਬੰਦੇ ਲਈ ਕਾਫੀ ਆ ਭਾਜੀ, ਆਰਾਮ ਨਾਲ। ਹਾਂਜੀ ਹਾਂਜੀ, ਢਿੱਡ ਭਰ ਕੇ ਰੋਟੀ ਖਾ ਲੈਂਦਾ ਭਾਜੀ।
ਠੀਕ ਹੈ। ਇਹਨਾਂ ਸਰ ਹੋਰ ਕੀ ਆਉਂਦਾ ਜੀ? ਫੁਲਕੇ ਫਲਕੇ ਵੀ ਆਉਂਦੇ ਕੋਈ?
ਹਾਂਜੀ ਹਾਂਜੀ, ਤਵੇ ਵਾਲੀ ਰੋਟੀ ਹੁੰਦੀ ਭਾਜੀ।
ਉਹ ਕਿੰਨੇ ਦੀ ਹੁੰਦੀ ਜੀ?
5 ਰੁਪਏ ਰੋਟੀ ਭਾਜੀ, 5 ਰੁਪਏ।
ਸਿਰਫ 5 ਰੁਪਏ ਰੋਟੀ, ਉਹ ਵੀ ਘਰ ਦੀ ਲੱਥੀ।
ਹਾਂਜੀ, ਆਪਣੇ ਘਰੇ ਲੱਗਦੀ ਭਾਜੀ।
ਕਿਆ ਬਾਤ।
ਲੋ ਆਪਣੀ ਭਾਜੀ ਆ ਲੈਗ ਪੀਸ ਦੀ ਪਲੇਟ ਹੋ ਗਈ ਤਿਆਰ।
ਅੱਛਾ, ਲੈਗ ਪੀਸ ਦੀ ਪਲੇਟ ਹੈਗੀ ਇਹ, ਤਿੰਨ ਪੀਸ ਲੈਗ ਪੀਸ ਆ ਗਏ ਇਹਦੇ ਵਿੱਚ।
ਹਾਂਜੀ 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 ਭਾਜੀ, 120 ਰੁਪਏ ਦੇ ਤਿੰਨ ਲੈਗ ਪੀਸ ਆਏ।
ਇਹ ਪਲੇਟ ਕਿੰਨੇ ਦੀ ਪਏਗੀ ਸਾਨੂੰ? 120 ਦੇ ਤਿੰਨ ਲੈਗ ਪੀਸ।
ਹਾਂਜੀ ਹਾਂਜੀ ਭਾਜੀ, ਇਹ ਦੇਖੋ, ਆ ਲੈਮਨ ਆ ਨਾਲ ਨਾਲ ਆਪਣੀ ਪੁਦੀਨੇ ਵਾਲੀ ਚਟਨੀ ਆ, ਪਿਆਜ਼ ਆ ਤੇ ਖੀਰਾ, ਉਹ ਮੂਲੀ ਆ।
ਨਾਲ ਕੀ ਕੀ ਦੇਣਾ? ਕੰਪਲੀਮੈਂਟਰੀ ਕੀ ਕਹਿ ਰਹੇ? ਠੀਕ ਹੈ ਜੀ, ਕਿਆ ਬਾਤ ਹੈ ਭਾਜੀ। ਇਹ ਖਾਣ ਲਈ ਲੋਕਾਂ ਨੂੰ ਆਉਣਾ ਕਿੱਥੇ ਪਏਗਾ, ਦੱਸੋ?
ਭਾਜੀ, ਆਪਣਾ ਬਾਜ਼ਾਰ ਬਾਬਾ ਭੋੜੀ ਵਾਲਾ, ਨੀਅਰ ਗੁਰੂ ਰਾਮਦਾਸ ਹਸਪੀਟਲ ਹੈਗਾ ਜੀ ਭਾਜੀ।
ਠੀਕ ਹੈ ਜੀ। ਟਾਈਮਿੰਗ ਕੀ ਹੈ ਸਰ?
ਭਾਜੀ, ਟਾਈਮਿੰਗ ਹੈਗੀ ਸ਼ਾਮੀ 4 ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ।